ਅੱਜ ਦੀ ਪੋਡਕਾਸਟ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ ਅਤੇ Major Mangat ਵੱਲੋਂ ਤੁਹਾਨੂੰ ਸਭ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਉਮੀਦ ਕਰਦਾ ਹਾਂ ਦੋਸਤੋ, ਤੁਸੀਂ ਆਪਣੇ ਸ਼ਹਿਰ, ਆਪਣੇ ਦੇਸ਼ ਤੇ ਦੁਨੀਆ ਦੇ ਵਿੱਚ ਤੁਸੀਂ ਜਿਹੜੇ ਵੀ ਹਿੱਸੇ ਵਿੱਚ ਰਹਿੰਦੇ ਹੋ ਤੇ ਠੀਕ ਠਾਕ ਹੋਵੋਗੇ। ਤੇ ਇਹ ਸਾਲ ਹੈ ਤਕਰੀਬਨ ਆਪਣੇ ਅੰਤ ਤੇ ਆ ਚੁੱਕਾ ਹੈ ਔਰ ਸਾਲ ਲੰਘਦਿਆਂ ਦਾ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਚਲੇ ਜਾਂਦੇ ਨੇ, ਕਦੋਂ ਆਉਂਦੇ ਨੇ। ਸੋ ਜਿਹੜਾ ਮਨੁੱਖ ਹੈ ਉਹ ਇਸੇ ਭੱਜ ਦੌੜ ਦੇ ਵਿੱਚ ਕੰਮ ਤੋਂ ਘਰ, ਘਰਾਂ ਤੋਂ ਕੰਮ, ਬਿਜ਼ਨਸਾਂ ਦੇ ਵਿੱਚ ਜਾਂ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਵਿੱਚ ਤਾਂ ਹਮੇਸ਼ਾ ਜਿਹੜਾ ਹੈਗਾ ਉਹ ਬਿਜ਼ੀ ਰਹਿੰਦਾ ਹੈ ਤੇ ਜ਼ਿੰਦਗੀ ਦਾ ਜਿਹੜਾ ਕੁਆਲਿਟੀ ਟਾਈਮ ਹੈ ਉਹਦੇ ਹੱਥੋਂ ਨਿਕਲ ਜਾਂਦਾ ਹੈ। ਸੋ ਉਹ ਸਮਾਂ ਜਿਹੜਾ ਉਹਦਾ ਆਪਣਾ ਹੋਣਾ ਚਾਹੀਦਾ ਹੈ ਉਹ ਉਹਨੂੰ ਨਹੀਂ ਮਿਲਦਾ। ਸੋ ਅਸੀਂ ਪਹਿਲਾਂ ਮਤਲਬ ਆਪਣੇ ਮਾਪਿਆਂ ਲਈ ਕੰਮ ਕਰਦੇ ਹਾਂ, ਫਿਰ ਬੱਚਿਆਂ ਲਈ ਕੰਮ ਕਰਦੇ ਹਾਂ ਤੇ ਫਿਰ ਜਦੋਂ ਅਸੀਂ ਰਿਟਾਇਰ ਹੋ ਜਾਂਦੇ ਹਾਂ ਤੇ ਫਿਰ ਜਾਂ ਤਾਂ ਸਾਡਾ ਜਿਹੜਾ ਜਿਸਮ ਹੈ ਉਹ ਸਾਡਾ ਸਾਥ ਨਹੀਂ ਦਿੰਦਾ ਤੇ ਜਾਂ ਫਿਰ ਘਰਾਂ ਦੇ ਵਿੱਚ ਉਨੀ ਪੁੱਛ ਪੜਤਾਲ ਨਹੀਂ ਰਹਿੰਦੀ। ਕੈਨੇਡਾ ਦੇ ਵਿੱਚ ਤਾਂ ਜੀਵਨ ਹੀ ਬਿਲਕੁਲ ਡਿਫਰੈਂਟ ਹੈ, ਵੱਖਰਾ ਹੈ। ਇੱਥੇ ਉਹ ਗੱਲ ਨਹੀਂ ਹੈ ਕਿ ਤੁਸੀਂ ਘਰ 'ਚ ਵੱਡੇ ਹੋ, ਤੁਹਾਨੂੰ ਪੁੱਛ ਕੇ ਹਰ ਗੱਲ ਕੀਤੀ ਜਾਵੇਗੀ ਜਾਂ ਤੁਸੀਂ ਘਰ ਦੇ ਲਾਣੇਦਾਰ ਹੋਵੋਗੇ। ਸੋ ਇੱਥੇ ਤਾਂ ਉਹ ਬੰਦਾ ਹੀ ਡਿਸੀਜਨ ਮੇਕਰ ਹੈ, ਫੈਸਲੇ ਲੈਂਦਾ ਤੇ ਜਿਹੜਾ ਕਮਾਉਂਦਾ ਹੈ ਤਾਂ ਜਾਂ ਜਿਹੜਾ ਆਊਟ ਗੋਇੰਗ ਹੈ, ਬਾਹਰ ਜਾਂਦਾ ਹੈ, ਜਿਹਨੂੰ ਬਾਹਰ ਮਤਲਬ ਅੰਗਰੇਜ਼ੀ ਬੋਲਣੀ ਆਉਂਦੀ ਹੈ, ਦਫ਼ਤਰਾਂ 'ਚ ਗੱਲ ਕਰਨੀ ਆਉਂਦੀ ਹੈ, ਫੋਨਾਂ 'ਤੇ ਗੱਲ ਕਰ ਸਕਦਾ ਹੈ, ਕੰਪਨੀਆਂ ਨਾਲ ਬਹਿਸ ਕਰ ਸਕਦਾ ਹੈ, ਤਾਂ ਹੋਰ ਇੱਦਾਂ ਦੀਆਂ ਚੀਜ਼ਾਂ ਕਰ ਸਕਦਾ। ਭਾਵ ਉਹਨੂੰ ਇੱਥੇ ਕੀ ਕਿਹਾ ਜਾਂਦਾ ਕਿ ਬੰਦਾ ਬੜਾ ਸਮਾਰਟ ਹੈ। ਸਮਾਰਟ ਵਿਅਕਤੀ ਹੀ ਜ਼ਿੰਦਗੀ 'ਚ ਇੱਥੇ ਅੱਗੇ ਵੱਧਦੇ ਨੇ। ਸੋ ਦੂਸਰੇ ਪਾਸੇ ਜਿਹੜਾ ਹੈਗਾ ਉਹ ਜਿਹੜੇ ਕਲਾਕਾਰ ਹੁੰਦੇ ਨੇ, ਭਾਵੇਂ ਉਹ ਲੇਖਕ ਹੋਣ, ਭਾਵੇਂ ਉਹ ਚਿੱਤਰਕਾਰ ਹੋਣ ਜਾਂ ਕਿਸੇ ਹੋਰ ਵਿਸ਼ੇਸ਼ ਕਲਾ ਦੇ ਵਿੱਚ ਰੁਚੀ ਰੱਖਦੇ ਹੋਣ, ਉਹਨਾਂ ਲਈ ਕਈ ਵਾਰ ਜਿਹੜਾ ਇਹ ਮੁਲਕ ਹੈ ਤੇ ਉਹ ਇਸ ਤਰ੍ਹਾਂ ਬਣ ਜਾਂਦਾ ਹੈ ਤਾਂ ਜਿਵੇਂ ਉਹ ਕਿਸੇ ਪਿੰਜਰੇ ਦੇ ਵਿੱਚ ਬੰਦ ਹੋਣ। ਮੈਂ ਇਹ ਨਹੀਂ ਕਹਿੰਦਾ ਕਿ ਇੱਥੇ ਕਲਾਕਾਰ ਪੈਦਾ ਨਹੀਂ ਹੁੰਦੇ, ਹੁੰਦੇ ਹੈ, ਲੇਕਿਨ ਉਹ ਤੁਹਾਨੂੰ ਉਹ ਆਪਣਾ ਸਪੇਸ ਲੈਣ ਲਈ ਤੁਹਾਨੂੰ ਬਹੁਤ ਜਿਹੜੇ ਡਿਸੀਜਨ ਨੇ ਉਹ ਲੈਣੇ ਪੈਂਦੇ ਨੇ। ਤੁਹਾਨੂੰ ਆਪਣੇ ਇਮੋਸ਼ਨ ਤੋਂ ਬਾਹਰ ਆ ਕੇ ਕੰਮ ਕਰਨਾ ਪੈਂਦਾ ਹੈ, ਤੁਹਾਨੂੰ ਆਪਣੇ ਆਪ ਲਈ ਜੀਣਾ ਪੈਂਦਾ ਹੈ, ਸੈਲਫ ਰਿਸਪੈਕਟ ਤੁਹਾਡੀ ਚਾਹੀਦੀ ਹੈ ਤੇ ਇਸ ਦੇ ਨਾਲ ਨਾਲ ਤੇ ਤੁਹਾਡੇ ਵਿੱਚ ਇੱਕ ਤਪੱਸਿਆ ਕਰਨ ਦੀ ਜਿਹੜੀ ਹੈਗੀ ਆ ਮਾਨਸਿਕਤਾ, ਉਹ ਵੀ ਚਾਹੀਦੀ ਆ, ਤਾਂ ਉਹ ਕਈ ਬੰਦਿਆਂ 'ਚ ਨਹੀਂ ਹੁੰਦੀ। ਸੋ ਚਲੋ ਫਿਰ ਪ੍ਰੋਗਰਾਮ ਨੂੰ ਅੱਗੇ ਤੋਰਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਪਿਛਲੇ ਹਫ਼ਤੇ ਜਿਹੜਾ ਹੈਗਾ ਉਹ ਪੰਜਾਬੀ ਸਾਹਿਤ ਨੂੰ ਢਾਹਾਂ ਪੁਰਸਕਾਰ ਨਾਲ ਨਿਵਾਜਿਆ ਗਿਆ ਸਾਡੇ ਲੇਖਕ ਦੋਸਤਾਂ ਨੂੰ। ਸੋ ਉਹਦੇ ਵਿੱਚ ਜਿਹੜਾ ਪਹਿਲਾ ਇਨਾਮ ਪੱਚੀ ਹਜ਼ਾਰ ਦਾ ਸੀ ਉਹ ਜਿੰਦਰ ਜੀ ਨੂੰ ਮਿਲਿਆ। ਜਿੰਦਰ ਬਹੁਤ ਅੱਛੇ ਕਹਾਣੀਕਾਰ ਨੇ ਤੇ ਬਹੁਤ ਸਾਰੀਆਂ ਕਿਤਾਬਾਂ, ਕਈ ਸਾਰੀਆਂ ਕਿਤਾਬਾਂ ਉਹਨਾਂ ਦੀਆਂ ਆਈਆਂ ਨੇ। ਉਹਨਾਂ ਨੇ ਅਨੁਵਾਦ ਦੇ ਵਿੱਚ ਬੜਾ ਕੰਮ ਕੀਤਾ। ਉਹਨਾਂ ਨੇ ਵੱਖੋ ਵੱਖਰੇ ਸਬਜੈਕਟਸ ਤੇ ਬੜੀਆਂ ਕਿਤਾਬਾਂ ਸੰਪਾਦਿਤ ਕੀਤੀਆਂ ਨੇ ਤੇ ਲੰਬੇ ਟਾਈਮ ਤੋਂ ਉਹ ਸ਼ਬਦ ਮੈਗਜ਼ੀਨ ਹੈ ਜਿਹੜਾ ਉਸ ਦੀ ਵੀ ਸੰਪਾਦਨਾ ਕਰ ਰਹੇ ਨੇ। ਤੇ ਨਿੱਠ ਕੇ ਲਿਖਣ ਵਾਲੇ ਲੇਖਕ ਨੇ। ਔਰ ਨਾਲ ਦੀ ਨਾਲ ਮੈਂ ਇਹ ਵੀ ਦੱਸ ਦਿਆਂ ਕਿ ਜਿਹੜੇ ਬੰਦੇ ਜ਼ਿਆਦਾ, ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਇੱਥੇ ਕੈਨੇਡਾ 'ਚ ਸਮਾਰਟ ਲੋਕਾਂ ਦਾ ਜੀਵਨ ਹੈ, ਜਿਹੜੇ ਬੰਦੇ ਜ਼ਿਆਦਾ ਲਿਖਤ ਤੇ ਫੋਕਸ ਕਰਦੇ ਨੇ, ਜਿਨ੍ਹਾਂ ਦੇ ਬਾਹਰ ਸੰਪਰਕ ਨਹੀਂ, ਜਿਨ੍ਹਾਂ ਨੂੰ ਦੂਸਰੇ ਲੋਕਾਂ ਨੂੰ ਰਿਝਾਉਣਾ ਨਹੀਂ ਆਉਂਦਾ, ਮਤਲਬ ਉਹਨਾਂ ਨੂੰ ਖੁਸ਼ ਕਰਨਾ ਨਹੀਂ ਆਉਂਦਾ, ਉਹ ਕਈ ਵਾਰ ਪਿੱਛੇ ਰਹਿ ਜਾਂਦੇ ਨੇ। ਸੋ ਜਿੰਦਰ ਹੁਣੀ ਜਿਹੜੇ ਹੈਗੇ ਉਹ ਹਾਲਾਂਕਿ ਬਹੁਤ ਅੱਛੀ ਕਹਾਣੀ ਲਿਖਦੇ ਸੀ, ਲੇਕਿਨ ਜਦੋਂ ਰੈਕੋਗਨਾਈਜ਼ ਕਰਨ ਦਾ ਸਮਾਂ ਆਉਂਦਾ ਤਾਂ ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਉਹ ਪਿੱਛੇ ਰਹਿ ਜਾਂਦੇ ਨੇ। ਸੋ ਇਸ ਵਾਰੀ ਉਹਨਾਂ ਨੂੰ ਢਾਹਾਂ ਪੁਰਸਕਾਰ ਮਿਲਿਆ। ਸੋ ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹ ਪ੍ਰਾਈ ਪੁਰਸਕਾਰ ਮਿਲਣ ਤੋਂ ਬਾਅਦ ਵੀ ਚੰਗਾ ਲਿਖਦੇ ਰਹਿਣਗੇ। ਔਰ ਦੇਖਣ ਦੇ ਵਿੱਚ ਇਹ ਆਇਆ ਕਿ ਜਿਹੜੇ ਲੇਖਕ ਨੇ ਉਹਨਾਂ ਦੀ ਦੌੜ ਕਈ ਵਾਰ ਹੁੰਦੀ ਹੈ ਕਿ ਉਹਨਾਂ ਨੂੰ ਕੋਈ ਵੱਡਾ ਪੁਰਸਕਾਰ ਮਿਲ ਜਾਵੇ, ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲ ਜਾਵੇ, ਜਾਂ ਫਿਰ ਉਹਨਾਂ ਨੂੰ ਢਾਹਾਂ ਪੁਰਸਕਾਰ ਜਿਵੇਂ ਹੁਣ ਕੁਝ ਸਾਲਾਂ ਤੋਂ ਸ਼ੁਰੂ ਹੋਇਆ ਇਹ ਮਿਲ ਜਾਵੇ, ਤਾਂ ਉਹ ਤੋਂ ਬਾਅਦ ਉਹ ਸਮਝਦੇ ਨੇ ਕਿ ਉਹਨਾਂ ਦੀ ਦੌੜ ਖਤਮ ਹੋ ਗਈ, ਉਹ ਲਿਖਣਾ ਹੀ ਛੱਡ ਦਿੰਦੇ ਨੇ ਜਾਂ ਲਿਖਣਾ ਛੱਡ ਦਿੰਦੇ ਨੇ ਜਾਂ ਚਰਚਾ 'ਚ ਹੀ ਨਹੀਂ ਰਹਿੰਦੇ। ਲੇਕਿਨ ਲੇਖਕ ਉਹੀ ਹੈ ਤੇ ਜਿਹੜਾ ਆਪਣੀ ਲਿਖਤ 'ਤੇ ਫੋਕਸ ਕਰਦਾ, ਜਿਹੜਾ ਇਨਾਮਾਂ ਸਨਮਾਨਾਂ ਪਿੱਛੇ ਨਹੀਂ ਦੌੜਦਾ, ਤਾਂ ਲੇਖਕ ਦਾ ਜਿਹੜਾ ਅਸਲ ਉਹਨੂੰ ਜਿਉਂਦੇ ਰੱਖਣ ਵਾਲਾ ਤਾਂ ਉਹ ਉਹਦਾ ਪਾਠਕ ਹੈ। ਸੋ ਅਸੀਂ ਜਿੰਦਰ ਜੀ ਨੂੰ ਵਧਾਈ ਦਿੰਦੇ ਹਾਂ ਤੇ ਨਾਲ ਦੀ ਨਾਲ ਸੁਰਿੰਦਰ ਨੀਰ ਜੀ ਨੂੰ ਵੀ ਵਧਾਈ ਦਿੰਦੇ ਹਾਂ। ਸੋ ਸੁਰਿੰਦਰ ਨੀਰ ਜੀ ਨਾਲ ਆਪਾਂ ਇੱਕ ਇੰਟਰਵਿਊ ਵੀ ਪੇਸ਼ ਕੀਤੀ ਸੀ। ਸੋ ਇੱਥੇ ਆਏ ਸੀ ਮੇਰੇ ਕੋਲ ਉਹ, ਸਾਡੇ ਸਟੂਡੀਓ 'ਚ ਰਿਕਾਰਡ ਹੋਈ ਸੀ ਉਹ ਇੰਟਰਵਿਊ। ਸੋ ਤੁਸੀਂ ਉਹ ਵੀ ਬਹੁਤ ਪਸੰਦ ਕੀਤੀ ਸੀ। ਤਾਂ ਉਹਨਾਂ ਦੀ ਜਿਹੜੀ ਕਿਤਾਬ ਸੀਗੀ ਟੈਬੂ, ਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਦਸ ਹਜ਼ਾਰ ਡਾਲਰ ਕੈਨੇਡੀਅਨ ਡਾਲਰ ਤੋਂ ਉਹ ਵੀ ਪੁਰਸਕਾਰ ਮਿਲਿਆ ਹੈ। ਸੋ ਗੱਲ ਦੋਸਤੋ ਅਮਾਉਂਟ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਤੁਸੀਂ ਇਸ ਲੈਵਲ ਤੇ ਪਹੁੰਚ ਜਾਣਾ। ਸੋ ਇੰਨੀਆਂ ਕਿਤਾਬਾਂ, ਸੱਤਰ ਅੱਸੀ ਕਿਤਾਬਾਂ ਦੇ ਵਿੱਚੋਂ ਤੁਹਾਡੀਆਂ ਦੋ ਕਿਤਾਬਾਂ ਚੁਣੀਆਂ ਜਾਣੀਆਂ। ਤੋਂ ਸਾਡੇ ਪਾਕਿਸਤਾਨੀ ਵੀਰ ਵੀ ਨੇ, ਉਹਨਾਂ ਨੂੰ ਵੀ ਮਿਲਿਆ ਸੀ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ।
ਸੋ ਉਮੀਦ ਕਰਦਾ ਹਾਂ ਕਿ ਇਹ ਦੋਨੋਂ ਲੇਖਕ ਤੇ ਹੋਰ ਚੰਗੀਆਂ ਰਚਨਾਵਾਂ ਸਾਡੇ ਪੰਜਾਬੀ ਪਾਠਕਾਂ ਨੂੰ ਦਿੰਦੇ ਰਹਿਣਗੇ। ਸੋ ਸੁਰਿੰਦਰ ਨੀਰ ਜੀ ਦਾ ਪਹਿਲਾ ਜਿਹੜਾ ਇੱਕ ਨਾਵਲ ਮੈਂ ਸ਼ਿਕਾਰਗਾਹ ਪੜ੍ਹ ਚੁੱਕਿਆ। ਸੋ ਚਸ਼ਮੇ ਬੁਲਬੁਲ ਵੀ ਸੁਣਿਆ ਕਿ ਬਹੁਤ ਅੱਛਾ ਹੈ। ਤੋ ਇਹ ਜਿਹੜਾ ਹੈਗਾ ਟੈਬੂ ਕਿਤਾਬ, ਤੋ ਇਹ ਮੈਂ ਅਜੇ ਨਹੀਂ ਪੜ੍ਹੀ, ਤੋ ਨਾ ਹੀ ਮੈਂ ਜਿੰਦਰ ਦੀ ਸੇਫਟੀ ਕਿੱਟ ਪੜ੍ਹੀ ਹੈ। ਸੋ ਇਸ ਕਰਕੇ ਮੈਂ ਇਹਨਾਂ ਦੀਆਂ ਕਹਾਣੀਆਂ ਬਾਰੇ ਕੁਝ ਨਹੀਂ ਕਹੂੰਗਾ, ਕਿਉਂਕਿ ਸਾਡੇ ਇੱਥੇ ਕੈਨੇਡਾ ਦੇ ਵਿੱਚ ਰਹਿੰਦਿਆਂ ਕਈ ਵਾਰ ਇਹ ਸਮੱਸਿਆ ਹੈ ਕਿ ਤੁਹਾਨੂੰ ਕਿਤਾਬਾਂ ਨਹੀਂ ਮਿਲਦੀਆਂ, ਜਾਂ ਤਾਂ ਤੁਹਾਡਾ ਭਾਰਤ ਛੇਤੀ ਛੇਤੀ ਗੇੜਾ ਲੱਗਦਾ ਰਹੇ ਤਾਂ ਤੁਹਾਨੂੰ ਮਿਲਦੀਆਂ ਨੇ, ਤੇ ਜਾਂ ਫਿਰ ਕੋਈ ਇੱਥੇ ਤੁਹਾਨੂੰ ਕਿਤਾਬਾਂ ਦੀ ਪ੍ਰਦਰਸ਼ਨੀ ਵਗੈਰਾ ਹੋਵੇ ਤਾਂ ਤੁਹਾਨੂੰ ਮਿਲ ਜਾਂਦੀਆਂ ਨੇ, ਤੇ ਕਈ ਵਾਰ ਕਿਤਾਬਾਂ ਨੇ ਤੁਹਾਨੂੰ ਉਹ ਨਹੀਂ ਮਿਲਦੀਆਂ। ਸੋ ਅਸੀਂ ਇਹਨਾਂ ਤਿੰਨਾਂ ਲੇਖਕਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਸੋ ਇਸ ਤੋਂ ਬਾਅਦ ਜਿਹੜੀ ਮੈਂ ਅਗਲੀ ਗੱਲ ਕਰਨੀ ਹੈ ਉਹ ਇਹ ਹੈ ਕਿ ਜਿਵੇਂ ਆਪਾਂ ਪ੍ਰੋਗਰਾਮ ਦੇ ਸ਼ੁਰੂ 'ਚ ਗੱਲ ਕੀਤੀ ਸੀ ਕਿ ਇਹ ਜਿਹੜਾ ਸਾਲ ਹੈ ਉਹ ਆਪਣੇ ਅੰਤ ਵੱਲ ਨੂੰ ਵੱਧ ਰਿਹਾ ਹੈ, ਤਾਂ ਨਵੰਬਰ ਦਾ ਮਹੀਨਾ ਜਿਹੜਾ ਹੈ ਤਕਰੀਬਨ ਉਹ ਖਤਮ ਹੋਣ ਦੇ ਕਿਨਾਰੇ ਆ ਗਿਆ ਹੈ। ਸੋ ਸਾਡੇ ਕੋਲ ਇਸ ਸਾਲ ਦਾ ਸੰਨ ਵੀਹ ਸੌ ਚੌਵੀ ਦਾ ਇੱਕ ਮਹੀਨਾ ਜਿਹੜਾ ਹੋਰ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਤਿਉਹਾਰ ਆਉਂਦੇ ਨੇ, ਤਾਂ ਬਹੁਤ ਸਾਰੀਆਂ ਸੇਲਜ਼ ਲੱਗਦੀਆਂ ਨੇ। ਤਾਂ ਜਦੋਂ ਮੈਂ ਇੱਧਰ ਉੱਧਰ ਜਾਂਦਾ, ਸਟੋਰਾਂ ਤੇ ਜਾਂਦਾ, ਘੁੰਮਦਾ, ਸੋ ਮੈਂ ਦੇਖਦਾ ਕਿ ਮਾਰਕੀਟ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਪ੍ਰਭਾਵਿਤ ਕਰਦਾ ਹੈ ਮਨੁੱਖ ਨੂੰ, ਕੱਪੜਿਆਂ ਦੇ ਵਿੱਚ ਹੀ ਨਹੀਂ। ਸੋ ਸਾਨੂੰ ਜਿਵੇਂ ਮੈਂ ਇੰਡੀਆ ਜਾ ਕੇ ਵੀ ਦੇਖਦਾ ਜਾਂ ਹੋਰ ਥਾਂ ਦੇਖਦਾ ਕਿ ਰੋਟੀ ਭਾਵੇਂ ਚੱਜ ਦੀ ਹੋਵੇ ਜਾਂ ਨਾ ਹੋਵੇ, ਉਹ ਕਿਹੜਾ ਕਿਸੇ ਨੇ ਦੇਖਣੀ ਹੈ, ਲੇਕਿਨ ਬ੍ਰਾਂਡ ਨੇਮ ਕੱਪੜੇ ਜ਼ਰੂਰ ਪਾਏ ਹੋਣ। ਬ੍ਰਾਂਡ ਨੇਮ ਔਰਤਾਂ ਸੋਚਦੀਆਂ ਨੇ ਕਿ ਉਹਨਾਂ ਦੇ ਹੱਥ 'ਚ ਬ੍ਰਾਂਡ ਨੇਮ ਪਰਸ ਹੋਵੇ, ਬੰਦੇ ਸੋਚਦੇ ਨੇ ਕਿ ਉਹਨਾਂ ਕੋਲ ਕੋਈ ਟੀ-ਸ਼ਰਟ, ਕੋਈ ਜੈਕਟ, ਕੋਈ ਇਸ ਤਰ੍ਹਾਂ ਦੀ ਹੋਵੇ ਜਿਹਤੇ ਕਿਸੇ ਬ੍ਰਾਂਡ ਦਾ ਨੇਮ ਹੋਵੇ। ਇਹ ਸਾਡੀ ਜਿਹੜੀ ਕੰਜ਼ਿਊਮਰ ਕਲਚਰ ਹੈ ਇਹਨੇ ਸਾਨੂੰ ਕਿਸ ਤਰ੍ਹਾਂ ਦਾ ਬਣਾ ਦਿੱਤਾ ਹੈ, ਬੰਦੇ ਦੀ ਕੋਈ ਕਦਰ ਨਹੀਂ। ਸੋ ਪਿੱਛੇ ਜੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਲੰਘ ਕੇ ਗਿਆ, ਆਪਾਂ ਉਦੋਂ ਵੀ ਗੱਲ ਕੀਤੀ ਸੀ ਕਿ ਪਹਿਰਾਵਿਆਂ ਦੀ ਕਦਰ ਰਹਿ ਗਈ, ਤੁਹਾਡੇ ਵੱਡੇ ਵੱਡੇ ਚੋਲਿਆਂ ਦੀ ਕਦਰ ਰਹਿ ਗਈ, ਤੁਹਾਡੇ ਦਿਖਾਵੇ, ਤੁਹਾਡੀਆਂ ਕਾਰਾਂ ਦੀ ਕਦਰ ਰਹਿ ਗਈ। ਸੋ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਵੀ ਸੁਣਨ ਨੂੰ ਆਇਆ ਕਿ ਜਦੋਂ ਕਿਸੇ ਬੰਦੇ ਦਾ ਕੱਦ ਬੁੱਤ ਪਰਖਣਾ ਨਾ, ਤਾਂ ਇਹ ਦੇਖਿਆ ਜਾਂਦਾ ਕਿ ਬੰਦਾ ਗੱਡੀ ਕਿਹੜੀ ਚਲਾਉਂਦਾ, ਖਾਸ ਕਰਕੇ ਜੇ ਕੋਈ ਸਿੰਗਰ ਹੈਗਾ ਜਾਂ ਕੋਈ ਹੋਰ ਬਿਜ਼ਨਸਮੈਨ ਹੈ। ਸੋ ਉਹ ਗੱਲ ਇੱਥੇ ਵੀ ਹੈ। ਤੇ ਇੱਥੇ ਜੇ ਤੁਸੀਂ ਰੀਅਲ ਸਟੇਟ 'ਚ ਕੰਮ ਕਰਦੇ ਹੋ ਜਾਂ ਤੁਸੀਂ ਕਿਸੇ ਹੋਰ ਬਿਜ਼ਨਸ 'ਚ ਕੰਮ ਕਰਦੇ ਹੋ, ਤਾਂ ਜਿਹੜਾ ਬਾਹਰੀ ਦਿਖਾਵਾ, ਤੁਹਾਡੀ ਗੱਡੀ, ਤੁਹਾਡੇ ਕੱਪੜੇ, ਉਹ ਜਿਹੜਾ ਹੈਗਾ ਕਸਟਮਰ ਨੂੰ ਪ੍ਰਭਾਵਿਤ ਕਰਦਾ। ਤੇ ਜੇ ਤੁਸੀਂ ਆਮ ਨਾਰਮਲ ਜਿਹੀ ਗੱਡੀ ਚਲਾਉਂਦੇ ਹੋ ਤੇ ਕਿਸੇ ਨੂੰ ਘਰ ਦਿਖਾਉਣ ਜਾਂਦੇ, ਅਗਲਾ ਕਹਿੰਦਾ ਯਾਰ ਇਹਨੇ ਘਰ ਕੀ ਵੇਚਣਾ, ਐਵੇਂ ਝੂਠ ਬੋਲਦਾ, ਤੇ ਗੱਡੀ ਤਾਂ ਇਹਦੇ ਕੋਲ ਟੁੱਟੀ ਜਿਹੀ ਹੈ, ਤੇ ਕੱਪੜੇ ਤਾਂ ਇਹਦੇ ਚੱਜ ਦੇ ਹੈ ਨਹੀਂ। ਸੋ ਇਸ ਕਰਕੇ ਜਿਹੜਾ ਹੈਗਾ ਸਾਡੀ ਜਿਹੜੀ ਬੰਦੇ ਨੂੰ ਪਰਖਣ ਦੀ ਸਾਡੀ ਜਿਹੜੀ ਅਕਲ ਕਹਿ ਲਓ ਜਾਂ ਸਾਡੀ ਸਾਡਾ ਦਿਮਾਗ ਹੈ, ਉਹ ਹੈ ਕਿ ਅਸੀਂ ਚੀਜ਼ਾਂ ਵਸਤਾਂ ਨਾਲ ਬੰਦੇ ਨੂੰ ਪਰਖਦੇ ਹਾਂ। ਇੱਕ ਨੇ ਅਸੀਂ ਚਾਹੇ ਕਿਸੇ ਨੂੰ ਦੋ ਪੈਸੇ ਦੀ ਅਕਲ ਨਾ ਹੋਵੇ ਲੇਕਿਨ ਉਹਦੇ ਕੋਲ ਘਰ ਵੱਡਾ ਹੋਵੇ, ਅਸੀਂ ਉਹਦੀਆਂ ਤਾਰੀਫਾਂ ਕਰਦੇ ਹਾਂ। ਸੋ ਕਿਸੇ ਨੂੰ ਬੋਲਣ ਦੀ ਤਮੀਜ਼ ਨਾ ਹੋਵੇ ਲੇਕਿਨ ਵਿਆਹ ਬਹੁਤ ਵੱਡਾ ਕੀਤਾ ਹੋਵੇ, ਅਸੀਂ ਉਹਦੀ ਤਾਰੀਫ ਕਰਦੇ ਹਾਂ। ਤੇ ਇਸ ਤਰ੍ਹਾਂ ਅਸੀਂ ਮੈਂ ਜਿਹੜਾ ਹੈਗਾ ਉਹ ਅਸੀਂ ਲੋਕਾਂ ਨੂੰ ਗੱਲਾਂ ਕਰਦੇ ਹਾਂ, ਸੁਣਿਆ ਕਿ ਉਹਦੇ ਕੋਲ ਤਾਂ ਜੀ ਡਰਾਈਵ ਵਿੱਚ ਚਾਰ ਮਤਲਬ ਬਹੁਤ ਮਹਿੰਗੀਆਂ ਕਾਰਾਂ ਖੜ੍ਹੀਆਂ ਨੇ, ਉਹਦੇ ਕੋਲ ਤਾਂ ਜੀ ਪੂਲ ਵਾਲਾ ਘਰ ਹੈ, ਉਹਨੇ ਤਾਂ ਜੀ ਫਾਰਮ ਹਾਊਸ ਲਿਆ ਹੋਇਆ ਹੈ। ਪਰ ਬੰਦਾ ਕੀ ਹੈ ਇਹ ਅਸੀਂ ਕਦੇ ਨਹੀਂ ਪਰਖਦੇ। ਸੋ ਮੇਰੇ ਤੁਹਾਨੂੰ ਕਹਿਣ ਦਾ ਮਤਲਬ ਇਹ ਸੀ ਕਿ ਹੁਣ ਦੀਵਾਲੀ ਤੋਂ ਬਾਅਦ, ਪਹਿਲਾਂ ਤਾਂ ਦੀਵਾਲੀ ਦੀਆਂ ਸੇਲਾਂ ਲੱਗੀਆਂ ਸੀ, ਮੈਂ ਤੁਹਾਨੂੰ ਆਪਣੇ ਪ੍ਰੋਗਰਾਮਾਂ 'ਚ ਦਿਖਾਉਂਦਾ ਰਹਿੰਦਾ। ਤੇ ਅਸੀਂ ਜਿਹੜਾ ਹਰ ਤਿਉਹਾਰ ਹੈ ਨਾ, ਇਹਨੂੰ ਅਸੀਂ ਬਿਜ਼ਨਸ ਬਣਾ ਲਿਆ। ਤਾਂ ਜਿਹੜਾ ਬਿਜ਼ਨਸਮੈਨ ਹੈ ਨਾ, ਮਤਲਬ ਉਹ ਕੰਜ਼ਿਊਮਰ ਨੂੰ ਕਿਸ ਤਰ੍ਹਾਂ ਮਤਲਬ ਪੱਟਦਾ, ਤਾਂ ਉਹ ਜਿਹੜਾ ਹੈਗਾ ਉਹਦੇ ਵਿੱਚ ਟੈਲੀਵਿਜ਼ਨ, ਉਹਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਉਹ ਬੜਾ ਵੱਡਾ ਰੋਲ ਪਲੇ ਕਰਦਾ ਕਿ ਤੁਸੀਂ ਕੀ ਖਰੀਦਣਾ ਹੈ, ਕੀ ਪਾਉਣਾ ਹੈ, ਕੀ ਪਹਿਨਣਾ ਹੈ, ਕੀ ਖਾਣਾ ਹੈ। ਇੱਥੋਂ ਤੱਕ ਕਿ ਜੇ ਤੁਸੀਂ ਪੈਟ ਰੱਖੇ ਹੋਏ ਨੇ ਉਹਨਾਂ ਨੂੰ ਤੁਸੀਂ ਕੀ ਖਵਾਉਣਾ ਹੈ, ਇਹ ਸਾਰਾ ਕੁਝ ਤੁਹਾਨੂੰ ਸੋਸ਼ਲ ਮੀਡੀਆ ਜਿਹੜਾ ਉਹ ਦੱਸਦਾ। ਤੇ ਬੰਦੇ ਦਾ ਆਪਣਾ ਬ੍ਰੇਨ ਕੋਈ ਨਹੀਂ, ਬੰਦੇ ਦਾ ਆਪਣਾ ਐਕਸਪੀਰੀਅੰਸ ਕੋਈ ਨਹੀਂ। ਸਾਡੀਆਂ ਜਿਹੜੀਆਂ ਨਾਨੀਆਂ, ਦਾਦੀਆਂ, ਪੜਦਾਦੀਆਂ ਸੀਗੀਆਂ, ਉਹ ਜ਼ਿੰਦਗੀ ਦੇ ਤਜਰਬੇ ਚੋਂ ਫੈਸਲੇ ਲੈਂਦੀਆਂ ਸੀ, ਉਹ ਪਰਖੀਆਂ ਹੋਈਆਂ ਚੀਜ਼ਾਂ ਸਾਡੇ ਤੇ ਲਾਗੂ ਕਰਦੀਆਂ ਸੀ। ਮੈਂ ਇਹ ਨਹੀਂ ਕਹਿੰਦਾ ਕਿ ਜ਼ਮਾਨਾ ਉੱਥੇ ਖੜ੍ਹਾ ਰਹਿਣਾ ਚਾਹੀਦਾ, ਜ਼ਮਾਨਾ ਅੱਗੇ ਤੁਰਨਾ ਚਾਹੀਦਾ, ਲੇਕਿਨ ਮੈਂ ਇਹ ਵੀ ਨਹੀਂ ਕਹਿੰਦਾ ਕਿ ਆਪਣਾ ਦਿਮਾਗ ਹੈ ਜਿਹੜਾ ਉਹ ਕਿਸੇ ਹੋਰ ਹੋਰ ਦੇ ਕੋਲ ਗਹਿਣੇ ਰੱਖ ਦਿਓ। ਤੁਹਾਡੇ ਜੀਵਨ ਦੇ ਫੈਸਲੇ ਕਿ ਤੁਸੀਂ ਕੀ ਖਾਣਾ ਹੈ, ਕੀ ਪਹਿਨਣਾ ਹੈ, ਕੀ ਖਰੀਦਣਾ ਹੈ, ਕਿਸ ਤਰ੍ਹਾਂ ਤੁਹਾਡੇ ਘਰ 'ਚ ਟੈਲੀਵਿਜ਼ਨ ਹੋਵੇ, ਕਿਸ ਤਰ੍ਹਾਂ ਤੁਹਾਡੇ ਘਰ 'ਚ ਡੈਕੋਰੇਸ਼ਨ ਹੋਵੇ, ਇਹ ਫੈਸਲਾ ਕੋਈ ਹੋਰ ਕਰੇ। ਤੇ ਹੋ ਹੁਣ ਇਸੇ ਤਰ੍ਹਾਂ ਰਿਹਾ। ਹੁਣ ਪਿੱਛੇ ਜੇ ਹੈਲੋਵੀਨ ਲੰਘ ਕੇ ਗਈ, ਸੋ ਮੈਂ ਦੇਖਿਆ ਕਿ ਸਾਡੀ ਸਟਰੀਟ ਤੇ ਜੇ ਇੱਕ ਘਰ ਨੇ ਮਤਲਬ ਹੈਲੋਵੀਨ ਦੀ ਕੋਈ ਖਾਸ ਡੈਕੋਰੇਸ਼ਨ ਕਰਤੀ, ਤਾਂ ਦੂਜੇ ਘਰ ਵਾਲੇ ਨੂੰ ਇਹ ਹੋ ਗਿਆ ਕਿ ਯਾਰ ਮੈਂ ਕਿਤੇ ਪਿੱਛੇ ਨਾ ਰਹਿ ਜਾਵਾਂ, ਮੈਨੂੰ ਕਿਤੇ ਲੋਕ ਇਹ ਨਾ ਸਮਝਣ ਮੈਨੂੰ ਇੱਧਰਲੇ ਕਲਚਰ ਕਲਚਰ ਦਾ ਪਤਾ ਹੀ ਨਹੀਂ। ਸੋ ਬਹੁਤ ਤਰ੍ਹਾਂ ਦੀ ਜਿਹੜੀ ਡੈਕੋਰੇਸ਼ਨ ਹੈ ਉਹ ਕੀਤੀ ਲੋਕਾਂ ਨੇ। ਫਿਰ ਜਿਹੜੀ ਦੀਵਾਲੀ ਆਈ, ਉਹਦੇ 'ਚ ਜਿੰਨੀਆਂ ਸਾਡੀਆਂ ਇੰਡੀਅਨ ਫੈਮਲੀਆਂ ਸੀਗੀਆਂ, ਉਹਨਾਂ ਨੇ ਕਿਆ ਲਾਈਟਿੰਗ, ਕਿਆ ਉਹਨਾਂ ਨੇ ਡਿਫਰੈਂਟ ਤਰੀਕੇ ਨਾਲ ਸਮਾਨ ਲਿਆਂਦਾ। ਹੁਣ ਤਾਂ ਇਹ ਵੀ ਦੇਖਿਆ, ਕਿਉਂਕਿ ਮੈਂ ਉਹ ਵੀ ਇੱਥੇ ਇਹਨਾਂ ਦਿਨਾਂ ਦੇ ਵਿੱਚ ਦੇਖਿਆ ਕਿ ਜਿਹੜਾ ਐਮਾਜ਼ੋਨ ਹੈ ਉਹ ਹਰ ਚੀਜ਼ ਵੇਚ ਰਿਹਾ ਹੈ, ਤੇ ਜਿਹੜਾ ਸੋਸ਼ਲ ਮੀਡੀਆ ਹੈ ਉਹ ਪਹਿਲਾਂ ਐਡਵਰਟਾਈਜ਼ਮੈਂਟ ਕਰਦਾ, ਤੇ ਜੇ ਤੁਸੀਂ ਇੱਕ ਚੀਜ਼ ਸੋਸ਼ਲ ਮੀਡੀਆ ਤੇ ਦੇਖ ਲੈਂਦੇ ਹੋ ਤੇ ਤੁਹਾਨੂੰ ਬਾਰ-ਬਾਰ ਜਿਹੜਾ ਸੋਸ਼ਲ ਮੀਡੀਆ ਹੈ, ਮਤਲਬ ਕਿਉਂਕਿ ਉਹ ਉਹ ਤੁਹਾਨੂੰ ਚੈੱਕ ਕਰਦਾ ਰਹਿੰਦਾ ਕਿ ਤੁਸੀਂ ਕੀ, ਤੁਹਾਡਾ ਇੰਟਰਸਟ ਕਿਹੜੀਆਂ ਚੀਜ਼ਾਂ, ਉਹ ਬਾਰ-ਬਾਰ ਤੁਹਾਨੂੰ ਡਿਸਪਲੇ ਕਰਦਾ ਉਹਨਾਂ ਚੀਜ਼ਾਂ ਨੂੰ। ਸੋ ਤੁਸੀਂ ਬਾਰ-ਬਾਰ ਜਿਹੜੀਆਂ ਹੈਗੀਆਂ ਉਹ ਚੀਜ਼ਾਂ ਦੇਖਦੇ ਰਹਿੰਦੇ ਹੋ। ਸੋ ਫਿਰ ਹੁਣ ਬਲੈਕ ਫਰਾਈਡੇ ਦੀ ਸੇਲ, ਬਲੈਕ ਫਰਾਈਡੇ ਦੀਆਂ ਜਿਹੜੀਆਂ ਸੇਲਜ਼ ਨੇ, ਉਹ ਮਤਲਬ ਧੜਾ ਧੜ ਉਹਨਾਂ ਦਾ ਇੰਨਾ ਪ੍ਰਚਾਰ ਕੀਤਾ ਗਿਆ, ਫਰਨੀਚਰ ਵਾਲੇ ਚੀਕ ਚੀਕ ਕੇ ਰੌਲਾ ਪਾਉਂਦੇ ਨੇ ਤੇ ਟੈਲੀਵਿਜ਼ਨਾਂ ਵਾਲੇ, ਕੰਪਿਊਟਰਾਂ ਵਾਲੇ, ਮਤਲਬ ਐ ਸ਼ੋਰ ਸ਼ਰਾਬਾ ਪੈਂਦਾ। ਸੋ ਕਈ ਵਾਰ ਲੱਗਦਾ ਯਾਰ ਅਸੀਂ ਜਿਸ ਤਰ੍ਹਾਂ ਕਿਸੇ ਮੱਛੀ ਮਾਰਕੀਟ ਦੇ ਵਿੱਚ ਘੁੰਮ ਰਹੇ ਹੋਈਏ, ਜਾਂ ਮਤਲਬ ਉਹ ਇਸ ਤਰ੍ਹਾਂ ਮਤਲਬ ਉਹਨਾਂ ਦਾ ਪੱਧਰ ਹੈਗਾ ਕਿ ਉਹ ਇਸ ਤਰ੍ਹਾਂ ਬੋਲਦੇ ਨੇ, ਤਾਂ ਜਿਸ ਤਰ੍ਹਾਂ ਤੁਸੀਂ ਬੱਸਾਂ ਦੇ ਵਿੱਚ ਲੋਕਾਂ ਨੂੰ ਪੈਨਸਲਾਂ ਵੇਚਦੇ ਜਾਂ ਛੋਟੀ ਛੋਟੀਆਂ ਚੀਜ਼ਾਂ ਵੇਚਦੇ ਵੇਖਿਆ ਸੀ, ਯਾਰ ਕੋਈ ਤੁਹਾਡਾ ਮਿਆਰ ਨਹੀਂ, ਕੋਈ ਸਟੈਂਡਰਡ ਨਹੀਂ, ਤੁਸੀਂ ਚੀਕ ਚੀਕ ਕੇ ਮਤਲਬ ਗੱਲਾਂ ਕਰਦੇ ਹੋ। ਮਤਲਬ ਤੁਸੀਂ ਜੇ ਨਾਰਮਲੀ ਉਹੀ ਗੱਲਾਂ ਕਹਿ ਦੋ ਕਿ ਫਿਰ ਲੋਕਾਂ ਨੂੰ ਸਮਝ ਨਹੀਂ ਆਉਂਦੀਆਂ। ਸੋ ਅਸੀਂ ਕਿਸ ਤਰ੍ਹਾਂ ਮਤਲਬ ਜਿਹੜਾ ਸਾਡਾ ਹੈਗਾ ਮਾਨਸਿਕ ਪੱਧਰ ਉਹ ਦਿਨੋਂ ਦਿਨ ਨੀਵਾਂ ਹੁੰਦਾ ਜਾ ਰਿਹਾ। ਸੋ ਪਿਛਲੇ ਦਿਨੀ ਮੈਂ ਇੱਥੇ ਕੁਛ ਪਲਾਜ਼ਿਆਂ ਦੇ ਵਿੱਚ ਗਿਆ, ਮੈਂ ਚਲੇ ਜਾਂਦਾ ਕਈ ਵਾਰੀ, ਮੈਂ ਉੱਥੇ ਬੈਠ ਜਾਂਦਾ ਜਾ ਕੇ, ਕਿਉਂਕਿ ਮੈਂ ਥੱਕ ਜਾਂਦਾ, ਮੈਂ ਬਿਮਾਰ ਹੋਣ ਕਰਕੇ ਜ਼ਿਆਦਾ ਤੁਰਿਆ ਨਹੀਂ ਜਾਂਦਾ, ਲੇਕਿਨ ਆਊਟਿੰਗ ਲਈ ਮੈਂ ਚਲੇ ਜਾਂਦਾ ਹਾਂ। ਕਿਆ ਡੈਕੋਰੇਸ਼ਨਸ ਕੀਤੀਆਂ ਹੋਈਆਂ ਨੇ ਯਾਰ, ਕਿਆ ਮਤਲਬ ਲੋਕਾਂ ਨੂੰ ਮਤਲਬ ਭਰਮਾਇਆ ਜਾ ਰਿਹਾ। ਤੇ ਹਰ ਪਾਸੇ ਜਿੱਧਰ ਦੇਖੋ ਬ੍ਰਾਂਡ ਨੇਮ ਸਟੋਰ ਤੇ ਉਹਨਾਂ ਦੀ ਇੰਨੀ ਐਡਵਰਟਾਈਜ਼ਮੈਂਟ, ਇੰਨੀਆਂ ਲਾਈਟਿੰਗ, ਇੰਨਾ ਯੇ ਵੋ, ਤੇ ਆਹ ਜਿਹੜੇ ਹੈਗੇ ਨੇ ਕੀ ਆ ਕ੍ਰਿਸਮਸ ਟਰੀ, ਸੈਂਟਾ ਕਲਾਜ਼, ਮਤਲਬ ਉਹਨਾਂ ਦੇ ਨਾਲ ਤਸਵੀਰਾਂ, ਤੇ ਹਰ ਸਟੋਰ ਹੈ ਜਿਹੜਾ ਉਹਨੇ ਸੇਲਸ ਲਾਈਆਂ ਹੋਈਆਂ ਨੇ, ਕ੍ਰਿਸਮਸ ਦੀਆਂ ਲਾਈਆਂ ਹੋਈਆਂ ਨੇ। ਮਤਲਬ ਜਿੱਦਾਂ ਇਸ ਤਰ੍ਹਾਂ ਕਹਿੰਦੇ ਨੇ ਵੀ ਈਅਰ ਐਂਡ ਤੱਕ ਤੁਹਾਨੂੰ ਬਿਲਕੁਲ ਖਾਲੀ ਕਰ ਦੇਣਾ, ਤੁਹਾਡੇ ਜਿਹੜੇ ਕ੍ਰੈਡਿਟ ਕਾਰਡ ਨੇ ਉਹ ਭਰੇ ਹੋਣ, ਮਤਲਬ ਜਿਹੜਾ ਜਿਹੜਾ ਮੁਨਾਫਾਖੋਰ ਹੈ ਜਾਂ ਜਿਹੜੇ ਲੋਕ ਇਕੋਨਮੀ ਨੂੰ ਚਲਾਉਂਦੇ ਨੇ, ਮਤਲਬ ਇਹ ਉਹ ਇਹੀ ਚਾਹੁੰਦੇ ਨੇ, ਉਹ ਚਾਹੁੰਦੇ ਨੇ ਵੀ ਤੁਸੀਂ ਆਪਣੇ ਲਈ ਨਹੀਂ ਜਿਉ ਰਹੇ, ਤੁਸੀਂ ਸਾਡੇ ਲਈ ਜਿਉ ਰਹੇ ਹੋ। ਅਸੀਂ ਤੁਹਾਨੂੰ ਕ੍ਰੈਡਿਟ ਕਾਰਡ ਦਿੰਦੇ ਹਾਂ ਉੱਨੀ ਪਰਸੈਂਟ ਤੇ ਉਨੱਤੀ ਪਰਸੈਂਟ ਤੇ, ਇਹਦੇ ਤੇ ਕੋਈ ਪੈਸਾ ਬਚਣਾ ਨਹੀਂ ਚਾਹੀਦਾ, ਨਾ ਤੇ ਖਰਚ ਦਿਓ, ਤੇ ਫਿਰ ਮੁੜ ਕੇ ਸਾਲ ਭਰ ਤੁਸੀਂ ਉਹਨਾਂ ਦੀਆਂ ਕਿਸ਼ਤਾਂ ਜਿਹੜੀਆਂ ਉਤਾਰਦੇ ਰਹੋ। ਸੋ ਇਸ ਕਰਕੇ ਜਿਹੜਾ ਲਾਈਫ ਸਟਾਈਲ ਹੈ ਮਨੁੱਖ ਦਾ, ਜਿਹੜਾ ਜੀਣ ਢੰਗ ਹੈ, ਇਹਨੇ ਮਨੁੱਖ ਨੂੰ ਬਿਲਕੁਲ ਬਰਬਾਦ ਕਰਕੇ ਰੱਖ ਦਿੱਤਾ ਤੇ ਉਹਦੇ ਮਨ ਦੀ ਸ਼ਾਂਤੀ ਹੈ ਜਿਹੜੀ ਉਹ ਖੋਹ ਲਈ ਹੈ ਸੋਸ਼ਲ ਮੀਡੀਆ ਨੇ। ਔਰ ਮੈਂ ਦੇਖਿਆ ਕਿ ਲੋਕਾਂ ਕੋਲ ਜਿਹੜਾ ਲਿਟਲ ਬਿਟ ਟਾਈਮ ਹੁੰਦਾ ਤੇ ਉਹ ਜਿਹੜਾ ਹੈਗਾ ਆਪਣਾ ਕੀਮਤੀ ਟਾਈਮ, ਆਪਣਾ ਕੁਆਲਿਟੀ ਟਾਈਮ ਉਹ ਟਿਕਟੌਕ ਤੇ ਗੁਜ਼ਾਰਦੇ ਨੇ। ਤੁਸੀਂ ਪੰਜ ਬੰਦੇ ਘਰ ਦੇ ਸੋਫੇ ਤੇ ਬੈਠੇ ਹੋ, ਸਾਰੇ ਹੀ ਇੱਦਾਂ ਇੱਦਾਂ ਉਂਗਲੀਆਂ ਮਾਰੀ ਜਾ ਰਹੇ ਨੇ, ਅਗਲੀ ਤੋਂ ਅਗਲੀ ਰੀਲ ਦੇਖੀ ਜਾ ਰਹੇ ਨੇ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਘੰਟਾ ਘੰਟੇ ਦੋ ਘੰਟੇ ਕਿਵੇਂ ਲੰਘ ਜਾਂਦੇ ਨੇ। ਸੋ ਕਿਚਨ ਦੇ ਵਿੱਚ ਜਿਹੜੀ ਤੜਕਾ ਹੈ ਉਹ ਮੱਚ ਜਾਂਦਾ, ਚਾਹ ਉਬਲ ਕੇ ਚੁੱਲ੍ਹੇ 'ਚ ਪੈ ਜਾਂਦੀ ਹੈ ਤੇ ਕਈ ਘਰਾਂ ਨੂੰ ਹੋ ਸਕਦਾ ਅੱਗ ਵੀ ਲੱਗ ਜਾਂਦੀ ਹੋਵੇ, ਲੇਕਿਨ ਸਾਨੂੰ ਕੋਈ ਪਰਵਾਹ ਨਹੀਂ, ਠੀਕ ਹੈ। ਸੋ ਇਸ ਤਰ੍ਹਾਂ ਜਿਹੜਾ ਹੈਗਾ ਸਾਡਾ ਦਿਮਾਗ ਉਹ ਇਸ ਨਵੀਂ ਟੈਕਨੋਲੋਜੀ ਨੇ ਕੈਪਚਰ ਕੀਤਾ ਹੋਇਆ ਹੈ। ਸੋ ਮੈਂ ਤੁਹਾਨੂੰ ਇਹ ਕਹਿੰਦਾ, ਮਤਲਬ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਲੋਕ ਜਿਹੜੀ ਜਿਹੜੀਆਂ ਚੀਜ਼ਾਂ ਦੀ ਤੁਹਾਨੂੰ ਜ਼ਰੂਰਤ ਹੈ ਉਹ ਨਾ ਖਰੀਦੋ, ਮਤਲਬ ਇਹ ਵੀ ਨਹੀਂ ਯਾਰ ਕਿ ਤੁਸੀਂ ਸਟੋਰ 'ਚ ਜਾਵੋ। ਹੁਣ ਮੈਂ ਦੇਖਿਆ ਕਾਸਕੋ ਦੇ ਵਿੱਚ, ਮੈਂ ਕਿਸੇ ਸਟੋਰ ਦਾ ਸਪੈਸ਼ਲੀ ਜ਼ਿਕਰ ਨਹੀਂ ਕਰਨਾ ਚਾਹੁੰਦਾ, ਧੱਕਾ ਪੈ ਰਿਹਾ ਹੁੰਦਾ, ਮਤਲਬ ਇੰਨੀ ਦੁਨੀਆ, ਤੁਹਾਨੂੰ ਪਾਰਕਿੰਗ ਲਈ ਜਗ੍ਹਾ ਨਹੀਂ ਮਿਲਦੀ। ਉਹੀ ਚੀਜ਼ਾਂ, ਉਹੀ ਸਮਾਨ, ਲੋਕ ਜਿਹੜੇ ਹੈਗੇ ਨੇ ਉਹ ਭਰ ਭਰ ਕੇ ਟਰਾਲੀਆਂ, ਯਾਨੀ ਪੰਜ ਸੌ ਡਾਲਰ ਦੇ ਪੰਜ ਸੌ ਡਾਲਰ ਖਰਚੇ ਬਗੈਰ ਬੰਦਾ ਨਿਕਲਦਾ ਹੀ ਨਹੀਂ। ਤੇ ਉਹ ਚੀਜ਼ਾਂ ਜਿਹੜੀਆਂ ਉਹਦੇ ਪਹਿਲਾਂ ਹੀ ਘਰ ਪਈਆਂ ਹੁੰਦੀਆਂ ਨੇ, ਕੰਪਨੀ ਵਾਲੇ ਕੀ ਕਰਦੇ ਨੇ ਕਿ ਉਹੀ ਚੀਜ਼ਾਂ ਉੱਤੇ ਲਿਖ ਕੇ ਲਾ ਦੇਣਾ ਕਿ ਸੱਤਰ ਪਰਸੈਂਟ ਆਫ ਆ ਜੀ, ਇੰਨੀ ਸੇਲ ਹੈ। ਤੇ ਕੋਈ ਭਾਈ ਆਪਣੇ ਪੱਲਿਓਂ ਪੈਸੇ ਪਾ ਕੇ ਤਾਂ ਚੀਜ਼ਾਂ ਵੇਚਦਾ ਨਹੀਂ, ਉਹਨੂੰ ਫਾਇਦਾ ਉਹ ਤਾਂ ਹੀ ਵੇਚਦਾ। ਲੇਕਿਨ ਸਾਡਾ ਦਿਮਾਗ ਇਸ ਤਰ੍ਹਾਂ ਦਾ ਵੀ ਆਹ ਚੀਜ਼ ਸੇਲ ਤੇ ਲੱਗੀ ਹੋਈ ਆ ਜੀ, ਆਹ ਲੈ ਲਓ। ਮੈਂ ਦੇਖਿਆ ਸੋ ਲੋਕਾਂ ਦੇ ਘਰਾਂ ਦੇ ਗਰਾਜ, ਲੋਕਾਂ ਦੇ ਘਰਾਂ ਦੇ ਕਮਰੇ, ਲੋਕਾਂ ਦੇ ਘਰਾਂ ਦੀਆਂ ਕਲੋਸਟਾਂ ਸੋ ਆਇਆ ਭਰੀਆਂ ਪਈਆਂ ਨੇ। ਮੈਂ ਵੀ ਉਹਨਾਂ 'ਚ ਸ਼ਾਮਲ ਹਾਂ, ਪਰ ਮੈਂ ਇਹ ਨਹੀਂ ਕਹਿੰਦਾ ਮੈਂ ਆਪਣੇ ਆਪ ਨੂੰ ਵੱਖਰਾ ਕਰਕੇ ਦੇਖਦਾ। ਲੇਕਿਨ ਇੱਕ ਬੰਦਾ ਜੇ ਹੁਣ ਹੋਊਗਾ ਵੀ ਉਹ ਸਾਰੇ ਸਮਾਜ ਨਾਲ ਤਾਂ ਨਹੀਂ ਲੜ ਸਕਦਾ। ਈਵਨ ਆਪਣੇ ਘਰ ਦੇ ਵਿੱਚ ਵੀ ਤੁਸੀਂ ਆਪਣੀ ਰਾਏ ਹੈ ਜਿਹੜੀ ਉਹਨੂੰ ਫੋਰਸਫੁਲੀ ਲਾਗੂ ਨਹੀਂ ਕਰ ਸਕਦੇ, ਕਿਉਂਕਿ ਬੱਚਿਆਂ ਦਾ ਆਪਣਾ ਲਾਈਫ ਸਟਾਈਲ ਹੈ, ਬਾਕੀ ਘਰਦਿਆਂ ਦਾ ਆਪਣਾ ਲਾਈਫ ਸਟਾਈਲ ਹੈ, ਤੁਹਾਡਾ ਆਪਣਾ ਲਾਈਫ ਸਟਾਈਲ ਹੈ। ਤੇ ਹਾਂ, ਜਿਹੜਾ ਸਬਰ ਹੈ ਤੇ ਸੰਤੁਸ਼ਟੀ ਹੈ, ਉਹਦੇ ਨਾਲ ਹੀ ਤੁਹਾਨੂੰ ਰੱਜ ਆ ਸਕਦਾ ਹੈ। ਜੇ ਤੁਹਾਡੇ ਕੋਲ ਸਬਰ ਨਹੀਂ ਹੈਗਾ, ਜੇ ਤੁਹਾਡੇ ਕੋਲ ਸੰਤੁਸ਼ਟੀ ਨਹੀਂ ਹੈਗੀ, ਜੇ ਤੁਹਾਡੇ ਕੋਲ ਕੁਆਲਿਟੀ ਆਫ ਲਾਈਫ ਨਹੀਂ ਗੀ, ਜੇ ਮਤਲਬ ਤੁਸੀਂ ਇੱਕ ਵਧੀਆ ਚੰਗੇ ਇਨਸਾਨ ਨਹੀਂ, ਫਿਰ ਤੁਸੀਂ ਜੋ ਮਰਜ਼ੀ ਕਰੀ ਜਾਓ, ਠੀਕ ਹੈ। ਸਬਰ ਨਾਲ ਹੀ ਤੁਹਾਨੂੰ ਰੱਜ ਆਉਣਾ, ਭਾਵੇਂ ਤੁਸੀਂ ਇੱਕ ਘਰ ਛੱਡ ਦਸ ਘਰ ਲੈ ਕੇ ਤੁਸੀਂ ਉਹਨਾਂ ਨੂੰ ਭਰ ਕੇ ਰੱਖ ਲਓ, ਤੁਹਾਡੀ ਭੁੱਖ ਹੈ ਜਿਹੜੀ ਉਹ ਮਿਟ ਨਹੀਂ ਸਕਦੀ। ਸੋ ਇਸੇ ਕਰਕੇ ਜਿਹੜੇ ਵੱਡੇ ਵੱਡੇ ਇੰਡਸਟਰੀਅਲਿਸਟ ਨੇ, ਜਿਨ੍ਹਾਂ ਕੋਲੇ ਅਰਬਾਂ ਬਿਲੀਅਨੇਅਰ ਨੇ, ਜਿਨ੍ਹਾਂ ਕੋਲ ਪਤਾ ਹੀ ਨਹੀਂ ਕਿ ਕਿੰਨਾ ਕੁ ਪੈਸਾ ਹੈ, ਉਹ ਵੀ ਟਿਕ ਕੇ ਨਹੀਂ ਬਹਿੰਦੇ। ਉਹ ਕਹਿੰਦੇ ਨੇ ਹੋਰ ਆ ਜਾਵੇ, ਹੋਰ ਆ ਜਾਵੇ, ਹੋਰ ਆ ਜਾਵੇ, ਜਿੰਨਾ ਚਿਰ ਉਹ ਤੁਰ ਨਹੀਂ ਜਾਂਦੇ ਇਸ ਦੁਨੀਆ ਤੋਂ, ਤਾਂ ਉਹ ਨਹੀਂ ਹਟਦੇ, ਠੀਕ ਹੈ। ਸੋ ਮੈਂ ਤੁਹਾਨੂੰ ਮੈਂ ਜ਼ਿਆਦਾ ਗੱਲਬਾਤ ਨੂੰ ਲੰਬੀ ਨਹੀਂ ਲੈ ਕੇ ਜਾਣਾ ਚਾਹੁੰਦਾ। ਸੋ ਮੈਂ ਤਾਂ ਮਤਲਬ ਇਹੀ ਕਹਿਣਾ ਚਾਹੁੰਦਾ ਆਪਣੇ ਬਲੌਗ ਦੇ ਵਿੱਚ, ਕਿਉਂਕਿ ਅਸੀਂ ਵੱਖ ਵੱਖਰੇ ਸਬਜੈਕਟਾਂ ਤੇ ਗੱਲ ਕਰਦੇ ਹਾਂ, ਮੁਲਾਕਾਤਾਂ ਵੀ ਕਰਾਉਂਦੇ ਹਾਂ। ਆਉਣ ਵਾਲੇ ਦਿਨਾਂ 'ਚ ਮੈਂ ਤੁਹਾਡੇ ਨਾਲ ਤਿੰਨ ਚਾਰ ਵਧੀਆ ਮੁਲਾਕਾਤਾਂ ਲੈ ਕੇ ਆਉਂਗਾ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਆਪਣੀ ਇਸ ਪੋਡਕਾਸਟ ਦੇ ਵਿੱਚ, ਆਪਣੇ ਇਸ ਸੰਦੇਸ਼ ਦੇ ਵਿੱਚ ਕਿ ਜਿਊਣਾ ਸਿੱਖੋ, ਆਪਣੇ ਲਾਈਫ ਸਟਾਈਲ ਨੂੰ ਬਦਲੋ ਤੇ ਆਪਣੇ ਦਿਮਾਗ ਨੂੰ ਵਰਤਣਾ ਸਿੱਖੋ, ਠੀਕ ਹੈ। ਸੋ ਕੀ ਖਾਣਾ ਹੈ, ਕੀ ਪਹਿਨਣਾ ਹੈ, ਇਹ ਤੁਸੀਂ ਆਪਣੀ ਲੋੜ ਅਨੁਸਾਰ, ਆਪਣੀ ਸਮਰੱਥਾ ਅਨੁਸਾਰ ਸੇ ਆਪਣੇ ਸੁਭਾਅ ਅਨੁਸਾਰ ਡਿਸਾਈਡ ਕਰੋ। ਸੋ ਇੱਕ ਨੇ ਸਾਡਾ ਸਮਾਂ ਹੈਗਾ, ਸਾਰੀਆਂ ਚੀਜ਼ਾਂ ਤੁਹਾਡੇ ਹੱਥ ਲੱਗ ਜਾਣਗੀਆਂ, ਪੈਸਾ ਮੁੜ ਕੇ ਫੇਰ ਆ ਜਾਊਗਾ, ਪੈਸਾ ਕਹਿੰਦੇ ਨੇ ਹੱਥਾਂ ਦੀ ਮੈਲ ਹੈ। ਲੇਕਿਨ ਇੱਕ ਚੀਜ਼ ਹੋਰ ਹੈ ਜਿਹੜੀ ਤੁਸੀਂ ਖਰਚ ਰਹੇ ਹੋ, ਉਹ ਹੈਗਾ ਸਮਾਂ। ਸਮੇਂ ਨੇ ਕਦੇ ਵਾਪਸ ਨਹੀਂ ਆਉਣਾ। ਜਿਹੜਾ ਤੁਹਾਡਾ ਬਚਪਨ ਲੰਘ ਗਿਆ, ਜਿਹੜੇ ਤੁਹਾਡੇ ਬੱਚਿਆਂ ਨਾਲ ਬਿਤਾਏ ਸਾਲ ਲੰਘ ਗਏ, ਤੁਸੀਂ ਉਹਨਾਂ ਨੂੰ ਮੁੜ ਕੇ ਨਹੀਂ ਲਿਆ ਸਕਦੇ। ਇਹ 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 ਵੀਡੀਓ ਫਿਲਮ ਨਹੀਂ ਹੈਗੀ ਕਿ ਤੁਸੀਂ ਇਹਨੂੰ ਰਿਵਾਈਂਡ ਕਰ ਲਓਗੇ।
ਸੋ ਇਹ ਚਲੀ ਗਈ ਤਾਂ ਚਲੀ ਗਈ। ਸੋ ਇਸੇ ਤਰ੍ਹਾਂ ਕਿ ਜੇ ਤੁਸੀਂ ਐਂਡ ਤੇ ਜਾ ਕੇ ਪਛਤਾਉਣਾ ਕਿ ਉਹ ਮੈਂ ਤਾਂ ਯਾਰ ਕੁਛ ਦੇਖਿਆ ਹੀ ਨਹੀਂ। ਸੋ ਕਈ ਵਾਰ ਬੰਦੇ ਕਹਿੰਦੇ ਨੇ ਉਹ ਰਿਟਾਇਰ ਹੋ ਕੇ ਆਪਾਂ ਐਂ ਕਰਾਂਗੇ, ਤੋਂ ਰਿਟਾਇਰ ਹੋ ਕੇ ਹੁਣ ਤਾਂ ਆਪਾਂ ਬਸ ਕਮਾਉਣ ਦੇ ਦਿਨ ਨੇ, ਕਮਾ ਲਓ ਭਾਈ, ਉਹ ਦਿਨ ਕਿਸੇ ਨੇ ਨਹੀਂ ਦੇਖੇ। ਰਿਟਾਇਰਮੈਂਟ ਪਤਾ ਨਹੀਂ ਆਉਣੀ ਹੈ, ਪਤਾ ਨਹੀਂ ਨਹੀਂ, ਪਤਾ ਨਹੀਂ ਤੁਹਾਡੀ ਸਿਹਤ ਨੇ ਅਲਾਓ ਕਰਨਾ ਹੈ, ਪਤਾ ਨਹੀਂ ਨਹੀਂ। ਸੋ ਆਪਣੇ ਆਪ ਨੂੰ ਕੰਟਰੋਲ ਕਰਨਾ ਸਿੱਖੋ। ਮਨ ਜੀਤੇ ਜਗ ਜੀਤ ਕਹਿੰਦੇ ਨੇ। ਜਦੋਂ ਤੁਸੀਂ ਆਪਣਾ ਮਨ ਜਿੱਤ ਲਿਆ, ਤੁਸੀਂ ਇਸ ਸੰਸਾਰ ਨੂੰ ਵੀ ਜਿੱਤ ਲਓਗੇ। ਸਾਨੂੰ ਗੁਰੂਆਂ ਪੀਰਾਂ ਨੇ ਬੜੀਆਂ ਗੱਲਾਂ ਸਮਝਾਈਆਂ ਨੇ। ਸਾਨੂੰ ਮੈਂ ਪਿਛਲੇ ਬਲੌਗ 'ਚ ਵੀ ਦੱਸਿਆ ਕਿ ਸਾਨੂੰ ਖਾਣ ਪੀਣ ਬਾਰੇ ਵੀ ਦੱਸਿਆ ਕਿ ਜਿਹੜੀ ਚੀਜ਼ ਦੀ ਤੁਹਾਡੀ ਬਾਡੀ ਨੂੰ ਜ਼ਰੂਰਤ ਆ ਉਹ ਚੀਜ਼ਾਂ ਖਾਓ, ਨਾ ਕਿ ਤੁਸੀਂ ਟਿਕਟੋਕ ਤੋਂ ਜਾਂ ਤੁਸੀਂ ਗੂਗਲ ਤੋਂ ਸਰਚ ਕਰਕੇ ਖਾਓ ਜਾਂ ਤੁਸੀਂ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ, ਕਿਉਂਕਿ ਹਰੇਕ ਹੀ ਨੀਮ ਹਕੀਮ ਕਹਿੰਦੇ ਖਤਰਾ ਜਾਨ। ਸੋ ਹਰੇਕ ਹੀ ਬੰਦਾ ਡਾਕਟਰ ਬਣਿਆ ਹੋਇਆ, ਸਾਨੂੰ ਸਾਰੇ ਕਾਸੇ ਦਾ ਹੀ ਪਤਾ ਹੈ। ਕੋਈ ਤੁਹਾਡੇ ਹੈਲਥ ਟਿਪ ਦੇ ਰਿਹਾ ਹੈ, ਕੋਈ ਤੁਹਾਨੂੰ ਬਿਮਾਰੀਆਂ ਬਾਰੇ ਦੱਸ ਰਿਹਾ ਹੈ, ਜਿਨ੍ਹਾਂ ਕੋਲ ਕੋਈ ਡਿਗਰੀ ਨਹੀਂ, ਕੋਈ ਉਹਨਾਂ ਦੀ ਕੋਈ ਮਤਲਬ ਹੈ ਨਹੀਂ, ਤੇ ਹਰ ਚੀਜ਼ ਨੂੰ ਹਰ ਬੰਦੇ ਤੇ ਲਾਗੂ ਨਹੀਂ ਕੀਤਾ ਜਾ ਸਕਦਾ। ਸੋ ਸਾਨੂੰ ਜਿਹੜੀਆਂ ਹੈਗੀਆਂ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ। ਸੋ ਕ੍ਰਿਸਮਸ ਆ ਰਹੀ ਹੈ, ਤੁਸੀਂ ਜਾਓ ਸਟੋਰਾਂ 'ਚ, ਘੁੰਮੋ ਫਿਰੋ, ਇੰਜੋਏ ਕਰੋ, ਲੇਕਿਨ ਜਿਹੜਾ ਆਪਣੇ ਮਨ ਤੇ ਕੰਟਰੋਲ ਰੱਖੋ ਕਿ ਕੀ ਤੁਸੀਂ ਖਰੀਦਣਾ, ਕੀ ਤੁਹਾਨੂੰ ਚਾਹੀਦਾ। ਸੋ ਜਿਹੜੀ ਚੀਜ਼ ਅਸੀਂ ਖਰੀਦਦੇ ਹਾਂ ਉਹਨੂੰ ਦਸ ਵਾਰੀ ਸੋਚੋ ਕਿ ਵਾਕਈ ਮੈਨੂੰ ਇਹਦੀ ਲੋੜ ਹੈ ਜਾਂ ਸਿਰਫ ਘਰ ਹੀ ਭਰਨਾ ਹੈ ਜਾਂ ਸਿਰਫ ਪੈਸੇ ਹੀ ਉਡਾਉਣੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਉਹ ਸਾਨੂੰ ਸਮਝਣੀਆਂ ਚਾਹੀਦੀਆਂ ਨੇ। ਸੋ ਇੱਥੇ ਇਹਨਾਂ ਮੁਲਕਾਂ 'ਚ ਜਿਹੜੇ ਪੂੰਜੀਵਾਦੀ ਮੁਲਕ ਨੇ, ਇਹਨਾਂ ਦੇ ਵਿੱਚ ਕ੍ਰੈਡਿਟ ਨਾਲ ਹੀ ਬੰਦੇ ਦਾ ਕੱਦ ਪਰਖਿਆ ਜਾਂਦਾ। ਜੇ ਤੁਹਾਡਾ ਕ੍ਰੈਡਿਟ ਚੰਗਾ ਤਾਂ ਤੁਸੀਂ ਬੰਦੇ ਚੰਗੇ ਹੋ, ਠੀਕ ਹੈ। ਕ੍ਰੈਡਿਟ ਤੋਂ ਮਤਲਬ ਇਹ ਹੈ ਕਿ ਤੁਹਾਡੇ ਕਾਰਡ ਬਿਲਕੁਲ ਫੁੱਲ ਹੋਣ ਤੇ ਤੁਸੀਂ ਟਾਈਮ ਸਿਰ ਉਹਦੀ ਪੇਮੈਂਟ ਕਰਦੇ ਹੋ, ਠੀਕ ਹੈ। ਇੱਕ ਤੁਹਾਡਾ ਸਾਈਕਲ ਚੱਲਦਾ ਹੋਵੇ। ਤੁਹਾਡੇ ਕੋਲ ਪੈਸੇ ਹੈਗੇ ਜਾਂ ਨਹੀਂ ਹੈਗੇ, ਇਹ ਇਸ ਗੱਲ ਦੀ ਕੇਅਰ ਨਹੀਂ ਕਰਦੇ। ਜੇ ਤੁਹਾਡਾ ਕ੍ਰੈਡਿਟ ਗੁੱਡ ਹੈ, ਮਤਲਬ ਤੁਸੀਂ ਬਹੁਤ ਕ੍ਰੈਡਿਟ ਚੱਕਿਆ, ਤੁਹਾਡੀਆਂ ਕਾਰਾਂ ਵੀ ਕਰਜ਼ੇ ਤੇ ਨੇ, ਤੁਹਾਡਾ ਘਰ ਵੀ ਕਰਜ਼ੇ ਤੇ ਹੈ, ਲੇਕਿਨ ਤੁਸੀਂ ਉਹਦੀ ਮਿਨੀਮਮ ਕਿਸ਼ਤ ਮੋੜੀ ਜਾ ਰਹੇ ਹੋ, ਤਾਂ ਤੁਸੀਂ ਬਹੁਤ ਵਧੀਆ ਨਾਗਰਿਕ ਹੋ। ਇੱਥੇ ਇਸ ਤਰ੍ਹਾਂ ਮੰਨਿਆ ਜਾਂਦਾ ਹੈ ਬੰਦੇ ਦੇ ਕੱਦ ਬੁੱਤ ਨੂੰ। ਤੇ ਸਾਡੀ ਸੁਸਾਇਟੀ ਦੇ ਵਿੱਚ ਦਿਖਾਵੇ ਨਾਲ ਮੰਨਿਆ ਜਾਂਦਾ ਕਿ ਬੰਦੇ ਕੋਲ ਘਰ ਕਿਸ ਤਰ੍ਹਾਂ ਦਾ, ਬੰਦੇ ਕੋਲ ਕਾਰ ਕਿਸ ਤਰ੍ਹਾਂ ਦੀ ਹੈ। ਸੋ ਉਹ ਜਿਹੜਾ ਹੈਗਾ ਉਹ ਬੰਦੇ ਦੀ ਅਸਲੀਅਤ ਨਹੀਂ। ਤੇ ਜਦੋਂ ਸਾਨੂੰ ਬੰਦਾ ਪਰਖਣਾ ਆ ਗਿਆ ਤੇ ਜਦੋਂ ਸਾਨੂੰ ਉਹਦੇ ਘਰ ਤੋਂ ਬਾਹਰ, ਉਹਦੇ ਪਹਿਰਾਵੇ ਤੋਂ ਬਾਹਰ ਤੇ ਉਹ ਬੰਦੇ ਦੇ ਗੁਣ ਔਗਣ, ਉਹ ਬੰਦੇ ਦਾ ਕੱਦ ਬੁੱਤ ਪਰਖਣਾ ਆ ਗਿਆ, ਤਾਂ ਉਦੋਂ ਜਿਹੜੀ ਹੈਗੀ ਆ ਸਾਡੀ ਜਿਹੜੀ ਦ੍ਰਿਸ਼ਟੀ, ਮੈਂ ਸਮਝਦਾ ਕਿ ਉਹ ਇੱਕ ਉੱਚ ਪੱਧਰ ਦੀ ਹੋ ਸਕਦੀ। ਸੋ ਜਦੋਂ ਸਾਡੇ ਕੋਲੇ ਪਰਖ ਕਰਨ ਦੀ ਦ੍ਰਿਸ਼ਟੀ ਆ ਗਈ, ਫਿਰ ਜਿਹੜੇ ਹੈਗੇ ਨੇ ਪੂਪ ਨੇ ਸਾਧ, ਜਿਹੜੇ ਲੁੰਗ ਲਾਣਾ ਤੁਰਿਆ ਫਿਰਦਾ, ਇਹ ਜਿਹੜੇ ਡੋਨੇਸ਼ਨਾਂ ਇਕੱਠੀਆਂ ਕਰਨ ਵਾਲੇ ਤੁਰੇ ਫਿਰਦੇ ਨੇ, ਇਹ ਜਿਹੜੀਆਂ ਐਨ ਜੀ ਓ ਐਨ ਜੀ ਓ ਕੰਪਨੀਆਂ ਜਿਹੜੀਆਂ ਤੁਹਾਨੂੰ ਆ ਕੇ ਅਸੀਂ ਜੀ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਤੁਹਾਡੇ ਤੋਂ ਪੈਸਾ ਲੁੱਟ ਕੇ ਲੈ ਜਾਂਦੇ ਨੇ, ਵੱਡੀਆਂ ਵੱਡੀਆਂ ਮਾਰਕੀਟਾਂ ਉਸਾਰ ਲੈਂਦੇ ਨੇ, ਵੱਡੇ ਵੱਡੇ ਹੋਸਟਲ, ਵੱਡੇ ਵੱਡੇ ਸਕੂਲ ਉਸਾਰ ਲੈਂਦੇ ਨੇ, ਤੁਹਾਨੂੰ ਲੁੱਟ ਕੇ ਲੈ ਜਾਂਦੇ ਨੇ, ਤੁਸੀਂ ਭਾਵੁਕ ਹੋ ਜਾਂਦੇ ਆ, ਠੀਕ ਹੈ। ਸੋ ਇਹ ਤੁਹਾਨੂੰ ਨਹੀਂ ਲੁੱਟ ਸਕਣਗੇ, ਕਿਉਂਕਿ ਤੁਸੀਂ ਪਹਿਲਾਂ ਪਰਖੋਗੇ, ਸੋਚੋਗੇ। ਇਸੇ ਤਰ੍ਹਾਂ ਤੁਸੀਂ ਸਟੋਰਾਂ 'ਚ ਜਾ ਕੇ ਦੇਖੋਗੇ, ਪਰਖੋਗੇ, ਤਾਂ ਤਾਂ ਤੁਸੀਂ ਜਿਹੜੀ ਖਰੀਦਦਾਰੀ ਆ ਕਰੋਗੇ।
ਸੋ ਇਸੇ ਤਰ੍ਹਾਂ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਇਹ ਜਿਹੜਾ ਹੈਗਾ ਇਹਨੂੰ ਵੀ ਕੰਟਰੋਲ ਕਰਨਾ ਸਿੱਖੋ, ਆਪਣੇ ਬੱਚਿਆਂ ਨੂੰ ਵੀ ਸਿਖਾਓ ਕਿ ਇੰਨਾ ਟਾਈਮ ਹੀ ਤੁਸੀਂ ਲਾ ਸਕਦੇ ਹੋ ਇਹਦੇ ਤੇ। ਤੋ ਜੇ ਬਹੁਤੀ ਗੱਲ ਨਹੀਂ ਤਾਂ ਜਿਹੜਾ ਦਸ ਪਰਸੈਂਟ ਜਿਹੜਾ ਕਹਿੰਦੇ ਹਾਂ ਅਸੀਂ, ਦਸਵਾਂ ਦਸੌਂਧ ਕਹਿੰਦੇ ਹਾਂ ਅਸੀਂ, ਪੈਸੇ ਚੋਂ ਵੀ ਕੱਢਦੇ ਹਾਂ, ਤਾਂ ਪਹਿਲਾਂ ਇਹ ਸੋਚੋ ਕਿ ਜਿਹੜਾ ਤੁਹਾਡੇ ਕੋਲ ਸਮਾਂ ਹੈ ਜਿਹੜਾ ਸਭ ਤੋਂ ਕੀਮਤੀ ਹੈ, ਕੀ ਤੁਸੀਂ ਉਹਦਾ ਦਸਵਾਂ ਹਿੱਸਾ ਆਪਣੇ ਲਈ ਕੱਢਦੇ ਹੋ? ਠੀਕ ਹੈ, ਜੇ ਤਾਂ ਤੁਸੀਂ ਦਸਵਾਂ ਹਿੱਸਾ ਆਪਣੇ ਲਈ ਕੱਢਦੇ ਹੋ, ਤੁਸੀਂ ਕੀ ਖੁਦ ਆਪਣੇ ਲਈ ਜਿਉਂਦੇ ਹੋ? ਠੀਕ ਹੈ, ਤੁਸੀਂ ਪਤਨੀ ਲਈ ਜਿਉਂਦੇ ਹੋ, ਬੱਚਿਆਂ ਲਈ ਜਿਉਂਦੇ ਹੋ, ਮਾਂ-ਬਾਪ ਲਈ ਜਿਉਂਦੇ ਹੋ, ਕੀ ਤੁਸੀਂ ਆਪਣੇ ਲਈ ਜਿਉਂਦੇ ਹੋ? ਪਹਿਲਾਂ ਸ਼ਾਂਤੀ ਨਾਲ ਬੈਠ ਕੇ ਆਪਣੇ ਮਨ ਨੂੰ ਪੁੱਛੋ ਕਿ ਮੇਰਾ ਸਭ ਤੋਂ ਜ਼ਿਆਦਾ ਇੰਟਰਸਟ ਕਿਸ ਚੀਜ਼ 'ਚ ਹੈ, ਮੇਰੇ ਸ਼ੌਂਕ ਕੀ ਨੇ, ਤੇ ਜਦੋਂ ਮੈਨੂੰ ਕਿਹੜੀ ਚੀਜ਼ 'ਚ ਸਭ ਤੋਂ ਵੱਧ ਖੁਸ਼ੀ ਮਿਲਦੀ ਹੈ, ਕੀ ਉਹ ਸਭ ਕੁਝ ਕਰਨ ਨੂੰ ਤੁਹਾਡੇ ਕੋਲ ਸਮਾਂ ਹੈਗਾ? ਸੋ ਤੁਸੀਂ ਆਪਣੇ ਪਰਿਵਾਰ ਨੂੰ ਕਹਿ ਸਕਦੇ ਹੋ, ਭਾਵੇਂ ਤੁਸੀਂ ਬੱਚੇ ਸਾਂਭਦੇ ਹੋ, ਭਾਵੇਂ ਤੁਸੀਂ ਬੇਬੀ ਸਿਟਿੰਗ ਕਰਦੇ ਹੋ, ਭਾਵੇਂ ਤੁਸੀਂ ਜੌਬ ਕਰਦੇ ਹੋ, ਕਿ ਭਾਈ ਆਹ ਜਿਹੜਾ ਇੱਕ ਘੰਟਾ ਜਾਂ ਦੋ ਘੰਟੇ ਨੇ ਇਹ ਮੇਰਾ ਸਮਾਂ ਹੈ, ਇਹ ਮੈਂ ਕਿਵੇਂ ਵਰਤਣਾ ਹੈ, ਇਹ ਮੈਂ ਕਿਵੇਂ ਮਤਲਬ ਚਾਹੁੰਦਾ ਲਿਖਣਾ ਚਾਹੁੰਦਾ ਹੈ, ਪੇਂਟਿੰਗ ਕਰਨੀ ਚਾਹੁੰਦਾ ਹੈ, ਜਾਂ ਕੋਈ ਹੋਰ ਆਰਟ ਵਰਕ ਕਰਨਾ ਚਾਹੁੰਦਾ ਹੈ, ਮਕੈਨਿਕੀ ਕਰਨੀ ਚਾਹੁੰਦਾ ਹੈ, ਗਾਉਣਾ ਚਾਹੁੰਦਾ ਹੈ, ਤੇ ਇਹਦੇ 'ਚ ਮੈਨੂੰ ਡਿਸਟਰਬ ਨਾ ਕੀਤਾ ਜਾਵੇ। ਸੋ ਜੇ ਤੁਸੀਂ ਆਪਣੇ ਲਈ ਚੌਵੀ ਘੰਟਿਆਂ 'ਚੋਂ ਬਣਦੇ ਤਾਂ ਵੈਸੇ ਦੋ ਘੰਟੇ ਨੇ, ਇੱਕ ਘੰਟਾ ਵੀ ਕੱਢਣਾ ਸਿੱਖ ਲਓਗੇ ਆਪਣੇ ਲਈ ਤਾਂ ਤੁਸੀਂ ਬਹੁਤ ਸੌਖੇ ਰਹੋਗੇ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੇ ਰਹੋਗੇ। ਕਿਉਂਕਿ ਜਦੋਂ ਤੁਸੀਂ ਆਪਣੇ ਸ਼ੌਂਕ ਨਹੀਂ ਪੂਰੇ ਕਰਦੇ, ਜਦੋਂ ਤੁਸੀਂ ਇਸ ਇੰਜਣ ਨੂੰ ਜਿਹੜਾ ਹੈਗਾ ਤੁਹਾਡੀ ਬਾਡੀ ਦਾ, ਉਹਨੂੰ ਸਾਰਾ ਦਿਨ ਭਜਾਈ ਫਿਰੀ ਜਾਂਦੇ ਹੋ, ਕਾਰ ਮਤਲਬ ਖੜ੍ਹਨ ਹੀ ਨਹੀਂ ਜਿਵੇਂ ਆਪਾਂ ਦਿੰਦੇ, ਤਾਂ ਇਸੇ ਤਰ੍ਹਾਂ ਤੁਸੀਂ ਬਾਡੀ ਨੂੰ ਖੜ੍ਹਨ ਨਹੀਂ ਦਿੰਦੇ, ਆਪਣੇ ਬਾਰੇ ਸੋਚਦੇ ਨਹੀਂ, ਤਾਂ ਆਪਣੇ ਅੰਦਰ ਜਿਹੜਾ ਉਹ ਸਕੂਨ ਦਾ ਫਿਊਲ ਹੈ, ਆਪਣੀ ਮਾਨਸਿਕਤਾ ਅਨੁਸਾਰ ਜਿਊਣ ਦਾ ਫਿਊਲ ਹੈ, ਉਹਨੂੰ ਨਹੀਂ ਪਾਉਂਦੇ, ਤਾਂ ਤੁਹਾਡੇ ਜਿਹੜੀ ਇਹ ਬਾਡੀ ਹੈ, ਇਹ ਜਿਹੜੀ ਕਾਰ ਹੈ, ਇਹ ਜਿਹੜਾ ਸਿਸਟਮ ਹੈ, ਤੇ ਇੱਕ ਦਿਨ ਡੈਮੇਜ ਹੋ ਜਾਂਦਾ ਤੇ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹੋ। ਸੋ ਆਪਣੇ ਆਪ 'ਤੇ ਕਾਬੂ ਕਰਨਾ ਸਿੱਖੋ, ਆਪਣੀਆਂ ਲੋੜਾਂ 'ਤੇ ਕਾਬੂ ਕਰਨਾ ਸਿੱਖੋ, ਸਬਰ ਕਰਨਾ ਸਿੱਖੋ। ਤਾਂ ਜਦੋਂ ਤੁਹਾਨੂੰ ਇਹ ਆ ਗਿਆ ਤਾਂ ਫਿਰ ਬਹੁਤ ਸਾਰੇ ਮਸਲੇ ਨੇ ਜਿਹੜੇ ਉਹ ਹੱਲ ਹੋ ਜਾਣਗੇ। ਸੋ ਕੁਛ ਕਿਤਾਬਾਂ ਪੜ੍ਹੀਆਂ ਨੇ, ਸੋ ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਗੱਲ ਵੀ ਕਰਾਂਗੇ। ਸੋ ਮੇਰੀ ਜਿਹੜੀ ਕੁਛ ਮੈਗਜ਼ੀਨ ਵੀ ਮੇਰੇ ਕੋਲ ਆਏ ਨੇ, ਸੋ ਸਿਰਜਣਾ ਮੈਗਜ਼ੀਨ ਆਇਆ, ਸੋ ਉਹਦੇ ਵਿੱਚ ਮੇਰੀ ਕਿਤਾਬ ਬਲੈਕ ਆਈਸ ਦਾ ਇਸ ਵਕਤ ਰਿਵਿਊ ਛਪਿਆ ਹੋਇਆ। ਸੋ ਜੇ ਤੁਹਾਨੂੰ ਮੇਰੀ ਕਿਤਾਬ ਬਲੈਕ ਆਈਸ ਕਿਤੋਂ ਮਿਲੇ ਤਾਂ ਉਹਦੇ ਵਿੱਚ ਜਿਹੜੀਆਂ ਪੰਦਰਾਂ ਕਹਾਣੀਆਂ ਨੇ, ਤਾਂ ਉਹ ਤੁਸੀਂ ਪੜ੍ਹ ਕੇ ਮੈਨੂੰ ਆਪਣੀ ਰਾਏ ਭੇਜ ਸਕਦੇ ਹੋ। ਤਾਂ ਗ੍ਰੇਸ਼ੀਅਸ ਬੁੱਕਸ ਨੇ ਜਿਹੜੀ ਮੇਰੀ ਕਿਤਾਬ ਹੈ ਜਿਹੜੀ ਛਾਪੀ ਹੈ, ਤਾਂ ਹੋਰ ਮੈਗਜ਼ੀਨ ਵੀ ਮੇਰੇ ਕੋਲ ਆਉਂਦੇ ਰਹਿੰਦੇ ਨੇ, ਤੇ ਜਿਹੜੇ ਆਉਂਦੇ ਰਹਿੰਦੇ ਨੇ ਤਾਂ ਮੈਂ ਉਹਨਾਂ ਬਾਰੇ ਵੀ ਜ਼ਰੂਰ ਜ਼ਿਕਰ ਕਰੂੰਗਾ ਤੇ ਆਪਣੀਆਂ ਪੜ੍ਹੀਆਂ ਹੋਈਆਂ ਕਿਤਾਬਾਂ ਦਾ ਵੀ ਜ਼ਿਕਰ ਕਰੂੰਗਾ। ਤੁਸੀਂ ਮੈਨੂੰ ਦੱਸ ਦਿਓ ਜ਼ਰੂਰ ਕਿ ਤੁਸੀਂ ਕਿਸ ਤਰ੍ਹਾਂ ਦੀ ਗੱਲਬਾਤ ਹੈ ਜਿਹੜੀ ਇਸ ਪੋਡਕਾਸਟ ਦੇ ਵਿੱਚ ਸੁਣਨੀ ਚਾਹੁੰਦੇ ਹੋ, ਕਿਸ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਚਾਹੁੰਦੇ ਹੋ। ਸੋ ਉਮੀਦ ਕਰਦਾ ਹਾਂ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਇੱਥੇ ਹੀ ਦਿਓ ਆਗਿਆ।
ਸੋ ਠੰਡਾ ਮੌਸਮ ਹੈ ਜਿਹੜਾ ਅੱਗੇ ਆ ਰਿਹਾ ਹੈ, ਆਪਣੇ ਕੱਪੜਿਆਂ ਦਾ, ਬਾਹਰ ਆਉਣ ਜਾਣ ਦਾ ਧਿਆਨ ਰੱਖੋ, ਆਪਣੇ ਆਪ ਨੂੰ ਸੇਫ ਰੱਖੋ। ਫਲੂ ਦਾ ਸੀਜ਼ਨ ਚੱਲ ਰਿਹਾ ਹੈ ਤੇ ਜੇ ਤੁਸੀਂ ਫਲੂ ਸ਼ਾਟ ਨਹੀਂ ਲਵਾਇਆ ਤਾਂ ਫਲੂ ਸ਼ਾਟ ਵੀ ਲਵਾ ਲਓ। ਤਾਂ ਆਪਣੇ ਆਪ ਨੂੰ ਢੱਕ ਕੇ ਰੱਖੋ, ਬਾਹਰ ਦੇ ਮੌਸਮ ਤੋਂ ਬਚਾਅ ਰੱਖੋ, ਤਿਲਕਣ ਤੋਂ ਬਚਾਅ ਰੱਖੋ ਤੇ ਦੂਸਰੇ ਪਾਸੇ ਵੀ ਤਿਲਕਣ ਤੋਂ ਬਚਾਅ ਰੱਖੋ, ਵੀ ਇਹ ਨਾ ਵੀ ਜਿੱਥੇ ਗਏ ਗਏ ਤਾਂ ਜਿਹੜੀ ਕਾਰਟ ਹੈ ਭਰ ਲਈ, ਭਾਵੇਂ ਚੀਜ਼ਾਂ ਦੀ ਲੋੜ ਹੈ ਚਾਹੇ ਨਹੀਂ, ਉਹ ਵੀ ਤਿਲਕਣਬਾਜ਼ੀ ਉਹ ਹੈ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ। ਉਮੀਦ ਕਰਦਾ ਹਾਂ ਗੱਲਬਾਤ ਚੰਗੀ ਲੱਗੀ ਹੋਵੇਗੀ। ਤਾਂ ਦਿਓ ਫਿਰ ਆਗਿਆ Major Mangat ਨੂੰ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।